ਬੀਜ ਮਿਲੋਚਨ ਕਰ ਨ ਮਿਲਾਵਾ, ਬੀਜ ਮਿਲੋਚਨ ਕਰ ਨ ਮਿਲਾਵਾ, ਬੀਜ ਮਿਲੋਚਨ।
ਨਿਰਖ ਤੁਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਪਗਵੰਤ। ਜੇਕਰ ਸਾਡੇ ਹਿਰਦੇ ਦੇ ਵਿੱਚ ਪਿਆਰ ਨਹੀਂ ਹੈ, ਤਾਂ ਕੋਈ ਬਹੁਤ ਸੁੰਦਰ ਹੈ, ਪੈਸੇ ਵਾਲਾ ਹੈ, ਬੜਾ ਗਿਆਨੀ ਹੈ, ਪਰ ਪਿਆਰ ਨਹੀਂ ਹੈ, ਤਾਂ ਉਹ ਮੁਰਦਾ ਹੈ। ਮੁਰਦੇ ਕਿੱਥੇ ਰਹਿੰਦੇ? ਕਬਰਾਂ ਦੇ ਵਿੱਚ। ਤੇ ਤੁਸੀਂ ਕਈ ਵਾਰ
ਮਾਨਵ ਜਨਮ ਦੁਰਲੰਭ ਹੈ, ਜੋ ਮਨ ਪਰ ਪਾਵੇ ਗੋਬਿੰਦ ਰਹੈ, ਮਨ ਮਨ। ਸਤਿਗੁਰੂ ਜੀ ਕਹਿੰਦੇ, ਮਨੁੱਖਾ ਜੀਵਨ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੋਇਆ ਹੈ। ਤੇ ਆਓ ਅੱਜ ਸਮੁੱਚੀਆਂ ਸੰਗਤਾਂ ਜਿਨ੍ਹਾਂ ਨੇ ਮਹਾਨ ਪੁਰਸ਼ਾਰਥ
ਬਹੁਤ ਬਹੁਤ ਧੰਨਵਾਦ। ਨਾਲੇ ਪ੍ਰਬੰਧਕ ਕਮੇਟੀ ਨੂੰ 2000 ਰੁਪਈਆ ਜਿਹੜਾ ਹੈ, ਉਹ ਅੱਜ ਦੇ ਸੰਮੇਲਨ ਲਈ ਜਿਹੜਾ ਮਹਾਰਾਜ ਜੀ ਭੇਟ ਕਰਦੇ ਆ। ਮਹਾਰਾਜ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਸੰਤ ਸੰਮੇਲਨ ਵਿੱਚ ਸ਼੍ਰੀ ਵਿਨੋਦ ਕੁਮਾਰ ਜੀ, ਪ੍ਰਧਾਨ ਨਗਰ ਕੌਂਸਲ ਮੁਕੇਰੀਆਂ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਜੀ ਦੇ ਨਾਲ ਮਹਾਰਾਜ ਦੇ ਸੇਵਕ ਸ਼੍ਰੀਮਾਨ ਲਸ਼ਕਰ ਦਾਸ ਜੀ, ਜਿਨ੍ਹਾਂ ਨੇ ਲੰਬਾ ਸਮਾਂ ਕਟੌੜ ਵਿਖੇ ਸੇਵਾ ਕੀਤੀ, ਪਹੁੰਚੇ।
ਬੰਦੋ ਨਿਤ ਸੁਬਹ ਸ਼ਾਮ, ਚਰਨ ਕਮਲ ਕੋ ਦੰਡਵਤ, ਕੋਟ ਕੋਟ ਪ੍ਰਣਾਮ। ਆਦਰਨੀਯ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ।
ਜਨ ਜਨ ਤੱਕ ਪਹੁੰਚਾਉਣ ਵਾਸਤੇ ਲਗਾਇਆ ਤੇ ਅੱਜ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸੰਗਤਾਂ ਤੇ ਕਿਰਪਾ ਕਰ ਰਹੇ ਨੇ। ਜਿੱਥੇ ਜਿੱਥੇ ਵੀ ਸੰਗਤਾਂ ਮਹਾਰਾਜ ਜੀ ਨੂੰ ਪ੍ਰੇਮ ਨਾਲ ਯਾਦ ਕਰਦੀਆਂ, ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਉੱਥੇ ਉੱਥੇ ਜਾ ਕਰਕੇ ਸਮੁੱਚੀ ਮਾਨਵਤਾ ਨੂੰ ਇਹ ਉਪਦੇਸ਼ ਦਿੰਦੇ ਹਨ, ਇਹ ਜੋ ਸਾਨੂੰ ਮਾਨਵ ਜੀਵਨ ਪ੍ਰਾਪਤ ਹੋਇਆ, ਇਸ ਜੀਵਨ ਨੂੰ ਪ੍ਰਾਪਤ ਕਰਕੇ ਪਰਮਾਤਮਾ ਦਾ ਨਾਮ ਜਪੀਏ।
ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਇਹ ਮਲਕੋਟੀਆ ਫਾਰਮ ਵਿਖੇ ਅੰਮ੍ਰਿਤ ਬਾਣੀ ਦੀ ਛਤਰ ਛਾਇਆ ਹੇਠ ਕਰਵਾਇਆ ਜਾ ਰਹਾ ਹੈ। ਸੰਤ ਮਹਾਰਾਜ ਸੰਤ ਨਿਰੰਜਨ ਦਾਸ ਜੀ ਦੀ ਸਰਪ੍ਰਸਤੀ ਹੇਠ ਅੱਜ ਦਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਫਲਸਫੇ ਨੂੰ ਸਮਰਪਿਤ ਇਹ ਮਹਾਨ ਸਤਸੰਗ ਸੰਤ ਸੰਮੇਲਨ ਜੋ ਹੈ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਆਪ ਸਾਰੀਆਂ ਹੀ ਸੰਗਤਾਂ ਸ਼ਾਮਲ ਹੋਈਆਂ।
ਸਾਰੋ ਮੈਂ ਜਨ ਤੇ ਦਾਸ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਤਿਗੁਰੂ ਦਾਸ ਮਹਾਰਾਜ। ਬੋਲੇ ਸੋ ਨਿਰਭੈ ਅਮਰ ਸ਼੍ਰੀ ਸੰਤ ਰਾਮਾਨੰਦ ਮਹਾਰਾਜ। ਸਾਰੇ ਭੇਦ ਭਗਵਾਨ।
ਸਰ, ਅੱਜ ਸੰਤ ਸੰਮੇਲਨ ਕਰਾ ਰਹੇ ਪੈਲਸ ਵਿੱਚ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਅੱਜ ਦਾ ਸੰਤ ਸੰਮੇਲਨ ਜਿਹੜਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਨੂੰ ਸਮਰਪਿਤ ਹੈ। ਇਹ ਸੰਤ ਸੰਮੇਲਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਜਿਹੜਾ ਅਧੂਰਾ, ਉਹਨੂੰ ਪੂਰਾ ਕਰਨ ਵਾਸਤੇ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਪੁਰਸ਼ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਤੇ ਹੋਰ ਪੂਰੇ ਪੰਜਾਬ ਦੇ ਜਿਹੜੇ ਡੇਰੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਨਾਲ ਚੱਲਦੇ ਆ, ਉਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾ ਰਹੇ ਨੇ। ਸਾਡਾ ਮਹਾਰਾਜ ਜੀ ਦਾ ਉਦੇਸ਼ ਜੋ ਇੱਥੇ ਬੇਗਮਪੁਰਾ ਵਸਾਉਣ ਦਾ ਹੈ ਜਾਂ ਇੱਥੇ ਇਹੋ ਜਿਹਾ ਰਾਜ ਲਿਆਉਣ ਦਾ ਹੈ ਕਿ ਜਿੱਥੇ ਬਰਾਬਰਤਾ, ਸਮਾਨਤਾ ਤੇ ਭਾਈਚਾਰਾ ਹੋਵੇ। ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਪ੍ਰਚਾਰ ਪ੍ਰਸਾਰ ਕਰਨ ਵਾਸਤੇ, ਰਵਿਦਾਸੀਆ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਇਹ ਸੰਤ ਸੰਮੇਲਨ ਕਰਾਉਂਦੇ ਹਾਂ। ਜਿਹੜੇ ਵੀ ਮਹਾਂਪੁਰਸ਼ ਆਏ ਨੇ, ਅਸੀਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਜੈ ਗੁਰਦੇਵ।
ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮੌਜੂਦਾ ਮੁਖੀ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਤੇ ਉਹਨਾਂ ਦੀ ਅਗਵਾਈ ਹੇਠ ਜਥੇਦਾਰ ਬੀਬੀ ਰਾਜ ਕੌਰ, ਹੁਸ਼ਿਆਰਪੁਰ, ਪੰਜਾਬ। ਅੱਜ ਅਸੀਂ ਇੱਥੇ ਗੁਰੂ ਦੇ ਸਮਾਗਮ ਤੇ ਪਹੁੰਚੇ ਹਾਂ। ਬਹੁਤ ਹੀ ਅਸੀਂ ਸਤਿਕਾਰ ਕਰਦੇ ਹਾਂ ਇਹਨਾਂ ਦਾ, ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਗੁਰੂ ਦੀਆਂ ਫੌਜਾਂ ਨੂੰ ਪਾ ਕੇ ਬਹੁਤ ਹੀ ਨਿੱਘਾ ਸਵਾਗਤ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਚਾਰਨ ਕੀਤੀ ਕਿ ਮੈਂ ਅਜਿਹੇ ਰਾਜ ਦੀ ਮੰਗ ਕਰਦਾ ਹਾਂ ਜਿੱਥੇ ਸਭਨਾਂ ਨੂੰ ਪਹਿਨਣ ਦੇ ਲਈ ਕੱਪੜਾ ਮਿਲੇ, ਖਾਣ ਦੇ ਲਈ ਅੰਨ ਮਿਲੇ। ਸਤਿਗੁਰੂ ਜੀ ਕਹਿੰਦੇ, ਊਚ ਨੀਚ ਦਾ ਕੋਈ ਭੇਦ ਭਾਵ ਨਾ ਹੋਵੇ। ਅਜਿਹੇ ਰਾਜ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਨੇ ਬੇਗਮਪੁਰੇ ਦੇ ਨਾਮ ਦੇ ਨਾਲ ਸੰਬੋਧਨ ਕੀਤਾ ਹੈ। ਆਓ, ਅੱਜ ਆਪਾਂ ਸਾਰੇ ਵੱਡੇ ਭਾਗਾਂ ਵਾਲੇ ਹਾਂ, ਮਹਾਂਪੁਰਖਾਂ ਦੇ ਚਰਨਾਂ
ਕਿਸੇ ਵੀ ਕਿਸਮ ਦਾ ਨਹੀਂ ਕਰਾਉਂਦੇ।